ਔਰਤਾਂ ਸਵੇਰੇ ਉੱਠ ਕੇ ਕਹਿੰਦੀਆਂ ਨੇ ਵੀ ਮੇਰੀਆਂ ਅੱਡੀਆਂ ਦੇ ਵਿੱਚ ਦਰਦ ਆ, ਮੇਰੇ ਪੈਰਾਂ ਦੇ ਵਿੱਚ ਦਰਦ ਆ,
ਇਹ ਤਾਂ ਬਹੁਤ ਜ਼ਿਆਦਾ ਕਹਿੰਦੀਆਂ ਨੇ, ਬਹੁਤ ਜ਼ਿਆਦਾ ਦਿੱਕਤ ਆਉਂਦੀ ਆ।
ਤੁਸੀਂ ਇਹ ਦੇਖੋ ਵੀ ਉਹਨਾਂ ਦਾ ਦਰਦ 2 ਮਹੀਨੇ ਦਵਾਈ ਖਾਣਗੀਆਂ, 3 ਮਹੀਨੇ ਦਵਾਈ ਖਾਣਗੀਆਂ, ਫਿਰ ਡਾਕਟਰ ਬਾਅਦ ਦੇ ਵਿੱਚੋਂ ਕਹਿ ਦਿੰਦੇ ਨੇ ਇਹਦਾ ਐਕਸਰਾ ਕਰਾ ਲਓ। ਇਹ ਐਕਸਰਾ ਕਰਾ ਕੇ ਕਹਿ ਦਿੰਦੇ ਆ ਜੀ ਹੁਣ ਹੱਡੀ ਵੱਧ ਗਈ। ਉਹ ਕਦੇ ਵੀ ਜਿਹੜੀ ਪੈਰਾਂ ਦੀ ਹੱਡੀ ਨਹੀਂ ਵਧੀ ਹੁੰਦੀ। ਉਹ ਸਿਰਫ ਇਹ ਹੈ ਵੀ ਜਦੋਂ ਤੁਸੀਂ ਸਾਰਾ ਕੋਈ ਬੈਠਣਾ ਨਹੀਂ, ਸਵੇਰੇ ਦੇਖੋ ਲੈਟਰਿਨ ਵੀ ਹੈ, ਉਹ ਵੀ ਅੱਜ ਕੱਲ੍ਹ ਤੁਸੀਂ ਕਹਿ ਲਓ ਇੰਗਲਿਸ਼ ਸੀਟਾਂ ਆ ਗਈਆਂ, ਉਹ ਵੀ ਅੱਜ ਕੱਲ੍ਹ ਖੜ੍ਹ ਉਹ ਆ। ਜਦੋਂ ਤੁਹਾਡੇ ਮਸਲ ਦੇ ਵਿੱਚ ਲਚਕਤਾ ਨਹੀਂ ਆਉਣੀ, ਤੁਹਾਡੀ ਚਰਬੀ ਭਰਨ ਲੱਗ ਜਾਣੀ। ਉੱਥੇ ਚਰਬੀ ਇਕੱਠੀ ਹੋ ਗਈ ਤਾਂ ਉੱਥੇ ਦਰਦ ਤੁਹਾਡੇ ਹੋਣਾ ਹੀ ਹੋਣਾ ਹੈ, ਕਿਉਂਕਿ ਬਲੱਡ ਰੁਕੂਗਾ, ਬੈ ਭਰੂਗੀ, ਅੰਦਰ ਜ਼ਹਿਰ ਇਕੱਠੀ ਹੋਊਗੀ, ਉਸ ਦੀ ਵਜ੍ਹਾ ਨਾਲ ਹੁੰਦਾ।
ਜੇ ਸਰ ਕਿਸੇ ਨੂੰ ਕਹਿ ਦਿੱਤਾ ਹੈ ਕਿ ਹੱਡੀ ਜਿਹੜੀ ਆ ਅੱਡੀ ਦੀ ਵੱਧ ਚੁੱਕੀ ਹੈ ਫਿਰ ਉਹ ਅੱਡੀ ਵਧੀ ਹੈ ਜਾਂ ਕੋਈ ਹੋਰ ਸਮੱਸਿਆ ਹੈ?
ਜੀ, ਨਹੀਂ, ਉਹ ਤੁਹਾਨੂੰ ਉਹੀ ਦੱਸਿਆ ਵੀ ਵੈ, ਪੰਜਾਬੀ ਦੇ ਵਿੱਚ ਕਹਿ ਲਓ, ਸਾਡੇ ਬਜ਼ੁਰਗਾਂ ਨੂੰ ਪਤਾ ਹੁੰਦਾ, ਵੈ ਭਰ ਗਈ, ਉਹ ਇੱਕ ਤਰ੍ਹਾਂ ਦੀ ਚਰਬੀ ਇਕੱਠੀ ਹੋ ਜਾਂਦੀ ਹੈ। ਉਹਦਾ ਕੋਈ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ, ਉਹ ਬਿਨਾਂ ਆਪਰੇਸ਼ਨ ਤੋਂ ਠੀਕ ਹੋ ਜਾਂਦੀ ਹੈ।
ਜਿਨ੍ਹਾਂ ਦੀ ਅੱਡੀ ਵਧੀ ਹੋਈ ਹੈ।
ਬਿਲਕੁਲ, ਰਾਤ ਨੂੰ ਸੌਣ ਲੱਗੇ ਤੁਸੀਂ 2 ਚੁਟਕੀਆਂ ਸੁੰਢ ਦੀਆਂ, 2 ਤੁਸੀਂ ਲੈ ਲਓ ਨਾਲ ਕਾਲੀਆਂ ਮਿਰਚਾਂ, ਇੱਕ ਲੈ ਲਓ ਉਹਦੇ ਨਾਲ ਤੁਸੀਂ ਕਹਿ ਲਓ ਛੋਟਾ ਜਿਹਾ ਟੁਕੜਾ ਜਾਂ ਇੱਕ ਚੁੰਡੀ ਭਰ ਕੇ ਦਾਲਚੀਨੀ ਦੀ, ਰਾਤ ਨੂੰ ਸੌਣ ਲੱਗੇ ਗਰਮ ਦੁੱਧ ਨਾਲ ਜਾਂ ਗਰਮ ਪਾਣੀ ਦੇ ਨਾਲ ਲਓ। ਤੁਹਾਡਾ ਤੁਸੀਂ ਕਹਿ ਲਓ ਵੀ 2-3 ਦਿਨ ਦੇ ਵਿੱਚ ਅੱਡੀਆਂ ਨੂੰ ਫਰਕ ਪੈਣ ਲੱਗ ਜਾਂਦਾ। ਇੰਨੀਆਂ ਕਮਾਲ ਦੀਆਂ ਚੀਜ਼ਾਂ। ਪਰ ਨਾਲ ਹੈ ਤੁਸੀਂ ਉਹਨੂੰ ਅੱਗੇ ਨੂੰ ਸਟੇਬਲ ਕਰਨ ਵਾਸਤੇ ਤੁਹਾਨੂੰ ਇਹ ਜ਼ਰੂਰੀ ਹੈ ਵੀ ਤੁਹਾਨੂੰ ਕੰਮ ਆ ਜਿਹੜਾ ਉਹ ਸਹੀ ਢੰਗ ਨਾਲ ਕਰਨਾ ਪਊਗਾ, ਆਪਣੀ ਖੁਰਾਕ ਨੂੰ ਵੀ ਸਹੀ ਕਰਨਾ ਪਊਗਾ। ਇਹ ਨਹੀਂ ਹੈਗਾ ਵੀ ਤੁਸੀਂ ਦਵਾਈਆਂ ਖਾਈ ਜਾਓ ਸਾਰੀ ਜ਼ਿੰਦਗੀ। ਤੁਸੀਂ ਦੁਨੀਆ ਦੇ 99% ਡਾਕਟਰ ਇਹੋ ਜਿਹੇ ਨੇ ਜਿਹੜੇ ਤੁਹਾਨੂੰ ਦਵਾਈਆਂ ਖਿਲਾਉਣਗੇ, ਪਰ ਤੁਹਾਨੂੰ ਇਹ ਕਦੇ ਸਲਾਹ ਨਹੀਂ ਦੇਣਗੇ ਵੀ ਤੁਹਾਡੇ ਰੋਗ ਨੇ ਆ ਉਹ ਠੀਕ ਕਿੱਦਾਂ ਹੋਣਾ, ਤੁਹਾਡੇ ਰੋਗ ਦੇ ਵਿੱਚੋਂ ਤੁਸੀਂ ਨਿਕਲਣਾ ਕਿਵੇਂ ਆ, ਤੁਹਾਡੇ ਸਰੀਰ ਦੇ ਵਿੱਚੋਂ ਜਿਹੜੀ ਬਿਮਾਰੀ ਹੈ ਉਹ ਸਹੀ ਕਿਵੇਂ ਹੋਣੀ ਆ। ਤੁਹਾਨੂੰ 99% ਡਾਕਟਰ ਇਹ ਕਹਿੰਦੇ ਨੇ ਵੀ ਦਵਾਈ ਖਾਓ, ਸਾਰੀ ਜ਼ਿੰਦਗੀ ਖਾਈ ਜਾਓ, ਪਰ ਤੁਹਾਡਾ ਇਹ ਰੋਗ ਆ ਜਿਹੜਾ ਠੀਕ ਨਹੀਂ ਹੁੰਦਾ। ਮਰੀਜ਼ ਦੇ ਦਿਮਾਗ ਦੇ ਵਿੱਚ ਇਹ ਬਿਠਾਲ ਦਿੱਤਾ ਜਾਂਦਾ ਵੀ ਤੁਹਾਡਾ ਰੋਗ ਨਹੀਂ ਕਦੇ ਠੀਕ ਹੋਣਾ।
ਸਰ, ਜਿਵੇਂ ਹੁਣ ਪੀਰੀਅਡਸ ਅਨਰੈਗੂਲਰ ਰਹਿੰਦੇ ਨੇ PCOS PCOD ਦੀ ਪ੍ਰੋਬਲਮ ਰਹਿੰਦੀ ਹੈ, ਤੁਸੀਂ ਇਹਦੇ ਵਿੱਚ ਕਾਰਨ ਮੰਨਦੇ ਹੋ ਕਿ ਕਈ ਵਾਰ ਕੀ ਹੁੰਦਾ ਹੈ ਕਿ ਲੇਡੀਜ਼ ਨੂੰ ਵਾਸ਼ਰੂਮ ਜਾਣਾ ਪੈਂਦਾ, ਉਹ ਕਿਤੇ ਬਾਹਰ ਹੁੰਦੀਆਂ ਨੇ, ਉਹਨਾਂ ਨੂੰ ਪਬਲਿਕ ਵਾਸ਼ਰੂਮ ਯੂਜ਼ ਕਰਨਾ ਪੈ ਜਾਂਦਾ ਤੇ ਉਹਦੇ ਉੱਤੇ ਵੈਸਟਰਨ ਸਟਾਈਲ ਕੰਬੋਰਡ ਹੁੰਦਾ ਆ, ਉਹਦੇ ਨਾਲ PCOD ਦੀ ਦਿੱਕਤ ਆ ਜਾਂਦੀ ਹੈ।
ਜੀ, ਬਿਲਕੁਲ। ਦੇਖੋ।